ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਬੇਹੱਦ ਸ਼ਰਮਨਾਕ ਬਿਆਨ। ਕਹਿੰਦੇ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਉਹ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ। ਮੁੱਖ ਮੰਤਰੀ ਸਾਹਿਬ, ਕਿਉਂ ਆਪਾਂ ਪੰਜਾਬ ਦਾ ਜਲੂਸ ਕੱਢਣ ਤੇ ਲੱਗੇ? ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਪੰਜਾਬ ਦੇ ਦੋ ਵਾਰ ਦੇ ਸਾਬਕਾ ਡਿਪਟੀ ਮੁੱਖ ਮੰਤਰੀ, ਸਾਬਕਾ ਕੇਂਦਰੀ ਵਜ਼ੀਰ, ਲੋਕ ਸਭਾ ਦੇ ਮੈਂਬਰ, ਰਾਜ ਸਭਾ ਦੇ ਮੈਂਬਰ, ਉਹਨਾਂ ਉੱਤੇ ਪੰਜਾਬ ਦੇ ਵਿੱਚ ਇੱਕ ਕਾਤਲਾਨਾ, ਕਾਇਰਾਨਾ ਅੱਤਵਾਦੀ ਹਮਲਾ ਹੋ ਜੇ ਤੇ ਪੰਜਾਬ ਦੇ ਮੁੱਖ ਮੰਤਰੀ ਕਹਿਣ ਕਿ ਨਹੀਂ ਜੀ, ਸਭ ਕੁਝ ਠੀਕ ਹੈ, ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਹੀਂ, ਫਿਰ ਤਾਂ ਉਹੀ ਮੁਹਾਵਰਾ ਤੁਸੀਂ ਅੱਜ ਸੱਚ ਕਰਤਾ, ਕਹਿੰਦੇ ਜਿਹਦੀ ਲਹਿ ਗਈ ਲੋਈ ਉਹਦਾ ਕੀ ਕਰੇਗਾ ਕੋਈ। ਮਤਲਬ ਜਿਹੜੇ ਪੰਜਾਬ ਪੁਲਿਸ ਦੀ ਕਾਰਵਾਈ ਤੇ, ਜਿਹੜੇ ਪੰਜਾਬ ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਸ਼੍ਰੋਮਣੀ ਅਕਾਲੀ ਦਲ ਨੇ ਖੜੇ ਕੀਤੇ, ਤੁਸੀਂ ਤਾਂ ਅੱਜ ਸਾਰੇ ਆਪ ਹੀ ਐਡਮਿਟ ਕਰ ਲਏ। ਅਸੀਂ ਤਾਂ ਪਹਿਲੇ ਦਿਨੋਂ ਕਿਹਾ ਕਿ ਇੱਕ ਸਟੇਟ ਸਪਾਂਸਰਡ ਅਸੈਸੀਨੇਸ਼ਨ ਪਲਾਟ ਸੀ, ਪੰਜਾਬ ਪੁਲਿਸ ਵਿੱਚ ਮਿਲੀ ਹੈ, ਤੁਹਾਡੇ ਐਸਪੀ ਹਰਪਾਲ ਸਿੰਘ ਦੀ ਤਾਂ ਸਿੱਧੀ ਮਿਲੀ ਭੁਗਤ ਹੈ, ਔਰ ਗੁਰਪ੍ਰੀਤ ਭੁੱਲਰ ਸਾਹਿਬ ਦਾ ਇੱਕ ਪੋਲੀਟੀਕਲ ਬਿਆਨ ਦੇਣਾ ਕਿ ਜੀ ਸਿੰਪਥੀ ਦਾ ਐਂਗਲ ਹੋ ਸਕਦਾ, ਉਹ ਸਾਰੀਆਂ ਗੱਲਾਂ ਦੇ ਸ਼ੰਕੇ ਜਿਹੜੇ ਸੀ ਉਹ ਅੱਜ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਝੋਲੀ ਪਵਾ ਲਏ। ਇੱਥੋਂ ਇੱਕ ਗੱਲ ਬੜੀ ਸਪਸ਼ਟ ਹੋ ਗਈ ਕਿ ਪੰਜਾਬ ਸਰਕਾਰ ਦੀ ਮਨਸ਼ਾ ਕੀ ਹੈ ਔਰ ਪੰਜਾਬ ਸਰਕਾਰ ਕਿੰਨੀ ਕੁ ਆਪਣੇ ਨਾਗਰਿਕਾਂ ਦੀ ਸੁਰੱਖਿਆ ਪ੍ਰਤੀ ਚਿੰਤਤ ਹੈ। ਕਿਉਂਕਿ ਤੁਹਾਡਾ ਕਰੀਏ ਕੀ? ਤੁਸੀਂ ਤਾਂ ਕਹਿੰਦੇ ਸੀ ਲਾਰੈਂਸ ਬਿਸ਼ਨੋਈ ਦੀ ਵੀ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਤਾਂ ਕਿਤੇ ਬਾਹਰ ਹੋ ਗਈ। ਉਹ ਤਾਂ ਹਾਈ ਕੋਰਟ ਨੇ ਸਾਬਤ ਕਰਤਾ ਵੀ ਭਾਈ ਪੰਜਾਬ 'ਚ ਹੋਈ ਹੈ, ਮੁੱਖ ਮੰਤਰੀ ਦੇ ਨੱਕ ਨੀਚੇ ਜਿਹੜਾ ਸੀਆਈਏ ਸਟਾਫ ਆ ਉਹਦੇ 'ਚ ਹੋਈ ਹੈ। ਐਂ ਸਿੱਧੂ ਮੂਸੇਵਾਲਾ ਮਾਰਿਆ ਗਿਆ, ਐਂ ਸੰਦੀਪ ਨੰਗਲ ਅੰਬੀਆਂ ਮਾਰਿਆ ਗਿਆ, ਨਹੀਂ ਨਹੀਂ, ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਨਹੀਂ। ਐਂ ਇੰਡਸਟਰੀਲਿਸਟ ਪੰਜਾਬ ਦੇ ਵਿੱਚ ਫਿਰੌਤੀਆਂ ਦੇ ਰਹੇ ਨੇ, ਲੋਕਾਂ ਦੇ ਐਨ ਆਰ ਆਈਆਂ ਦੇ ਘਰੇ ਵੜ ਕੇ ਗੋਲੀਆਂ ਚੱਲ ਜਾਂਦੀਆਂ ਨੇ, ਪਰ ਮੁੱਖ ਮੰਤਰੀ ਸਾਹਿਬ ਉਹ ਕਹਿੰਦੇ ਕਿ ਰੋਮ ਜਲ ਰਿਹਾ, ਨੀਰੋ ਬੰਸਰੀ ਵਜਾ ਰਿਹਾ, ਤੁਹਾਡੇ ਲਈ ਤਾਂ ਸਭ ਕੁਝ ਠੀਕ ਹੈ।
ਉੱਥੇ ਹੀ ਜਦੋਂ ਗੁਰਾਇਆ ਕੈਮਿਸਟ ਐਸੋਸੀਏਸ਼ਨ ਦੇ ਆਗੂਆਂ ਨਾਲ ਮੀਟਿੰਗ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਸੁਨੇਹੇ ਤੇ ਸਮੂਹ ਮੈਂਬਰ ਥਾਣਾ ਗੁਰਾਇਆ ਵਿਖੇ ਮੀਟਿੰਗ ਲਈ ਪਹੁੰਚੇ ਹਨ।
ਔਰ ਮੈਨੂੰ ਅੱਜ ਹੈਰਾਨੀ ਉਦੋਂ ਹੋਈ ਜਦੋਂ ਤੁਸੀਂ ਇਹ ਗੱਲ ਕਹੀ, ਕਹਿੰਦੇ ਜੀ ਸਾਨੂੰ ਤਾਂ ਸੀਸੀਟੀਵੀ ਫੁਟੇਜ ਵੀ ਨਹੀਂ ਦਿੱਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਸਾਨੂੰ ਹਾਈ ਕੋਰਟ ਤੋਂ ਜਾ ਕੇ ਲੈਣੀ ਪਈ।
ਉਹਨਾਂ ਕਿਹਾ ਕਿ ਐਸਐਚਓ ਗੁਰਾਇਆ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਿਵਾਇਆ ਗਿਆ ਹੈ ਕਿ ਕਿਸੇ ਨੂੰ ਕੋਈ ਵੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ।
ਮੁੱਖ ਮੰਤਰੀ ਸਾਹਿਬ, ਹਾਈ ਕੋਰਟ ਜਾ ਕੇ ਤਾਂ ਦੇਖੋ, ਤੁਹਾਨੂੰ ਫੇਰ ਪਤਾ ਲੱਗੂ ਜਦੋਂ ਹਾਈ ਕੋਰਟ ਨੇ ਤੁਹਾਨੂੰ ਤਾੜ ਕੇ ਪੁੱਛਿਆ ਕਿ ਭਾਈ ਆ ਪੰਜਾਬ ਦਾ ਕੀ ਜਲੂਸ ਕੱਢਿਆ, ਕਿ ਬਥੇਰੀਆਂ ਫਟਕਾਰਾਂ ਰੋਜ਼ ਪੰਜਾਬ ਪੁਲਿਸ ਨੂੰ ਉੱਥੋਂ ਪੈਂਦੀਆਂ, ਪੰਜਾਬ ਸਰਕਾਰ ਨੂੰ ਉੱਥੋਂ ਪੈਂਦੀਆਂ ਨੇ, ਲਾਅ ਐਂਡ ਆਰਡਰ ਦਾ ਜਲੂਸ ਕੱਢ ਕੇ ਰੱਖਤਾ ਤੁਸੀਂ ਲੋਕਾਂ ਨੇ, ਪੰਜਾਬ ਨੂੰ ਹਨੇਰੇ ਖੂਹ 'ਚ ਧੱਕਤਾ।
ਐਸੋਸੀਏਸ਼ਨ ਦੇ ਸਮੂਹ ਆਗੂਆਂ ਨੇ ਕਿਹਾ ਇਹ ਵੀ ਹੈ।
ਵੜ ਕੇ ਦੇਖੋ ਹਾਈ ਕੋਰਟ, ਹਾਈ ਕੋਰਟ ਤਾਂ ਗਈ ਹੋਈ ਨਹੀਂ ਪੰਜਾਬ ਸਰਕਾਰ। ਤੁਸੀਂ ਕਿਹੜੇ ਵੇਲੇ ਜਾ ਕੇ ਹਾਈ ਕੋਰਟ ਤੋਂ ਸੀਸੀਟੀਵੀ ਫੁਟੇਜ ਮੰਗ ਲਈ? ਇਹ ਤਾਂ ਲੋਅਰ ਕੋਰਟ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਅਸੀਂ ਦੇ ਦਾਂਗੇ, ਕਿਉਂਕਿ ਅੱਜ ਤੱਕ ਗੁਰਪ੍ਰੀਤ ਭੁੱਲਰ ਸਾਹਿਬ ਨੇ ਤਾਂ ਮੰਗੀ ਨਹੀਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ। ਤੁਸੀਂ ਲੋਕ ਤਾਂ ਜਾਂਚ ਹੀ ਨਹੀਂ ਕਰਨਾ ਚਾਹੁੰਦੇ, ਤੁਸੀਂ ਤਾਂ ਇਹਨੂੰ ਹੁਣ ਵੀ ਰਫਾ ਦਫਾ ਕਰਨਾ ਚਾਹੁੰਦੇ ਹੋ। ਤੁਹਾਡੇ ਬਿਆਨ ਨੇ ਸਾਬਤ ਕਰਤਾ ਕਿ ਭਾਈ ਇਹ ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਨਹੀਂ। ਤੁਸੀਂ ਤਾਂ ਇਹਨੂੰ ਸਿੰਪਥੀ ਦਾ ਰੂਪ ਦੇ ਕੇ ਜਿਹੜਾ ਘਿਨੌਣਾ ਖੇਡ ਤੁਸੀਂ ਲੋਕਾਂ ਨੇ ਖੇਡਿਆ, ਤੁਸੀਂ ਉਹਦੇ ਤੇ ਸਾਰੀ ਗੱਲ ਗੋਲਮੋਲ ਕਰਨਾ ਚਾਹੁੰਦੇ ਹੋ। ਪੰਜਾਬ ਦੇਖ ਰਿਹਾ ਤੁਹਾਡੀ ਇਸ ਇਨਵੈਸਟੀਗੇਸ਼ਨ ਨੂੰ, ਸਮੇਤ ਤੁਹਾਡੇ ਸਾਰੇ ਪੁਲਿਸ ਅਫਸਰ ਸਮੇਤ ਸਰਕਾਰ ਨੂੰ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ, ਉੱਥੇ ਜਾ ਕੇ ਜਵਾਬ ਦਿਓ। ਨਾਲੇ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊ ਕਿ ਕਿਵੇਂ ਪੰਜਾਬ ਸਰਕਾਰ ਦੇਸ਼ ਵਿਰੋਧੀ ਜਿਹੜੀਆਂ ਤਾਕਤਾਂ ਨੇ ਉਹਨਾਂ ਦੇ ਹੱਥਾਂ 'ਚ ਖੇਡ ਕੇ ਪੰਜਾਬ ਦਾ ਨੁਕਸਾਨ ਕਰਨ ਦੇ ਵਿੱਚ ਲੱਗੀ।